ਹਾਂਜੀ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਜੀ?
I hope ਕਿ ਸਾਰੇ ਵਧੀਆ ਹੋ।
ਅਸੀਂ ਵੀ ਠੀਕ ਹਾਂ ਤੇ ਅਸੀਂ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਹਾਂ ਤੇ ਅੱਜ ਬਾਬਾ ਬੋਲੀ ਜਾਂਦਾ। ਸੋ ਵਾਹਿਗੁਰੂ ਸਾਰਿਆਂ ਨੂੰ ਸੁੱਖ ਰੱਖੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ, ਆਹ ਦੇਖੋ ਕੀ ਚੀਜ਼ ਇਹਨੂੰ ਕਹਿੰਦੇ, ਸਾਨੂੰ ਤਾਂ ਕੋਈ ਸਮਝ ਨਹੀਂ। ਮੈਂ ਲੈ ਆਇਆ, ਸ਼ਹਿਰ ਗਿਆ ਸੀ, ਮੈਂ ਸਬਜ਼ੀਆਂ ਕਾਫੀ ਲੈ ਕੇ ਆਇਆ ਤੇ ਇਹਨੂੰ ਕਟਹਲ ਪਤਾ ਨਹੀਂ ਕੀ ਕਹਿੰਦੇ ਆ ਤੇ ਅਸੀਂ ਪਹਿਲੀ ਵਾਰੀ ਟਰਾਈ ਕਰਨ ਲੱਗੇ ਹਾਂ।
ਕਟਹਲ। ਅੱਜ ਇਹਦੀ ਸਬਜ਼ੀ ਬਣਾ ਕੇ ਦੇਖਦੇ ਆਂ ਤੇ ਖਾ ਕੇ।
ਅੱਜ ਇਹਦੀ ਸਬਜ਼ੀ ਬਣਾਉਣੀ, ਪਹਿਲੀ ਵਾਰੀ ਬਣਾਉਣੀ ਆ। ਸੋ ਅਸੀਂ ਤਾਂ ਐਕਸਾਈਟਡ ਆ।
ਹਾਂਜੀ।
ਸੋ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿਵੇਂ ਦੀ ਸਬਜ਼ੀ ਖਾਧੀ ਆ।
ਬਾਕੀ ਕੋਈ ਨਾ, ਤੁਹਾਨੂੰ ਅੱਗੇ ਦੱਸਦੇ ਆ ਕਿੱਦਾਂ ਦਾ ਟੇਸਟ ਆਉਂਦਾ, ਕਿੱਦਾਂ ਦਾ ਕੀ ਹਿਸਾਬ ਕਿਤਾਬ ਆ।
ਹਾਂ, ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੱਸਾਂਗੇ ਕਿੱਦਾਂ ਬਣਾਉਣਾ ਵਾ ਸਾਰਾ A to Z।
ਹੁਣ ਆਪਾਂ ਜਾ ਰਹੇ ਆ ਇਹਨੂੰ ਕੱਟਣ ਦੀ ਤਿਆਰੀ।
ਪਹਿਲਾਂ ਕੱਟਣਾ ਵਾ, ਧੋਣਾ ਵਾ।
ਤੇ ਹੋਰ ਪਹਿਲਾਂ ਮਤਲਬ ਇਹਨੂੰ ਧੋ ਕੇ, ਹੈ ਨਾ, ਕਹਿੰਦੇ ਆ ਪਹਿਲਾਂ ਤੇਲ ਲਾ ਕੇ ਨਾ ਫੇਰ ਕਰਨਾ ਹੈ, ਕੱਟਣਾ। ਤੇਲ ਲਾ ਕੇ ਇਹਦਾ ਗੋਲ ਗੋਲ ਕਰਕੇ ਪੀਸ ਜੇ, ਫਿਰ ਇਹਨੂੰ ਛਿੱਲਣਾ ਤੇ ਫਿਰ ਕੱਟਣਾ, ਫਿਰ ਉਬਾਲਣਾ ਤੇ ਫਿਰ ਫਰਾਈ ਕਰਕੇ ਤੇ ਫਿਰ ਤੜਕਾ ਲਾਉਣਾ।
ਚਲੋ ਜੀ। ਸੋ ਹਾਂਜੀ ਮਿੱਤਰੋ, ਪਹਿਲਾਂ ਇਹਨੂੰ ਕੱਟਣਾ ਵਾ, ਹਾਰਡ ਹੁੰਦਾ ਥੋੜ੍ਹਾ। ਸੋ ਪਹਿਲਾਂ ਤੇਲ ਲਾ ਲੈਣਾ ਸਰ੍ਹੋਂ ਦਾ ਹੱਥਾਂ 'ਤੇ ਵੀ ਅਤੇ ਇਹਨੂੰ ਵੀ, ਖਰਬੂਜੇ ਜਿਹੇ ਨੂੰ ਵੀ, ਅਤੇ ਫਿਰ ਦੂਜਾ ਕੱਟਣਾ ਵਾ, ਕਿਉਂਕਿ ਹੱਥਾਂ ਨੂੰ ਬਹੁਤ ਚਿਪਕਦਾ, ਚਿਪਚਿਪਾ ਜਿਹਾ ਹੁੰਦਾ।
ਬਹੁਤ ਹੀ ਜ਼ਿਆਦਾ।
ਆਹ ਦੇਖੋ, ਆਹ ਦੇਖੋ ਕਿੰਨਾ ਚਿਪਚਿਪਾ ਹੈ। ਥੋੜ੍ਹਾ ਹੀ ਬਣਾਉਣਾ ਅਸੀਂ ਅਤੇ ਬਾਕੀ ਆਪਣਾ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ ਵਲੋਗ 'ਤੇ ਵੀ ਕਿੱਦਾਂ ਕਿੱਦਾਂ ਬਣਨਾ ਵਾ। ਸਭ ਤੋਂ ਪਹਿਲਾਂ ਕੱਟ ਕੇ ਅਤੇ ਆ ਫਿਰ ਕੰਡੇ ਜਿਹੇ ਲਾ ਦੇਣੇ, ਹੈ ਨਾ?
ਹਾਂਜੀ, ਫਿਰ ਉਤਾਰ ਕੇ।
ਕੰਡੇ ਜਿਹੇ ਲਾ ਕੇ।
ਪੱਕਾ ਹੀ ਬਹੁਤ ਆ ਤੇ।
ਹਾਰਡ ਆ, ਪਹਿਲਾਂ ਸਰ੍ਹੋਂ ਦਾ ਤੇਲ ਲਾਉਣਾ ਚਾਹੀਦਾ ਅਤੇ ਫਿਰ ਥੋੜ੍ਹਾ ਜਿਹਾ ਨੋਰਮਲ ਹੁੰਦਾ ਵਾ।
ਸਬਜ਼ੀ ਖਾ ਕੇ ਪਤਾ ਲੱਗੂ ਵੈਸੇ।
ਫਿਰ ਇਹਨੂੰ ਛੋਟੇ ਛੋਟੇ ਟੁਕੜੇ ਕੱਟਣੇ ਆ। ਹਾਂਜੀ ਮਿੱਤਰੋ, ਕੱਟ ਰਹੇ ਹਾਂ ਅਸੀਂ ਸਬਜ਼ੀ ਕਟਹਲ ਦੀ। ਬਹੁਤ ਔਖੀ ਕੱਟ ਹੋ ਰਹੀ ਆ, ਹਾਰਡ ਬਹੁਤ ਆ। ਤੇ ਵਾਕਿਆ ਹੀ ਉਹਨਾਂ ਕਿਹਾ ਸੀ ਇਹ ਨਾ ਮਤਲਬ ਕਿੱਦਾਂ ਦੂਸਰੇ ਮੀਟ ਬਣਾਉਂਦੇ ਹੁੰਦੇ ਆਪਾਂ, ਚਲੋ ਰਾਧਾ ਸੁਆਮੀ, ਉਹ ਕਹਿੰਦੇ ਇਹ ਰਾਧਾ ਸੁਆਮੀ ਦਾ ਮੀਟ ਹੀ ਸਮਝ ਲਓ। ਤੇ ਹੁਣ ਜਾਣੀ ਕਿ ਉਹਨਾਂ ਮੇਨ ਦੱਸਿਆ ਕਿ ਇੰਨੀ ਸਵਾਦ ਬਣਦੀ ਆ, ਜਿੱਦਾਂ ਦੂਜੇ ਲੋਕ ਖਾਂਦੇ ਜਿਹੜੇ ਨੋਨ ਵੈਜ ਖਾਂਦੇ ਆ ਅਤੇ ਉਹ ਮੀਨਿੰਗ ਉਹਨਾਂ ਨੂੰ ਸਵਾਦ ਆਉਂਦਾ, ਉੱਦਾਂ ਹੀ ਇਹਦਾ ਸਵਾਦ ਆਉਂਦਾ ਵਾ, ਜਾਣੀ ਕਿ ਵਧੀਆ ਆਉਂਦੀ ਹੁੰਦੀ ਵੈਜ ਹੀ ਆ।
ਦੇਖੋ।
ਅਤੇ ਆਹ ਹਾਲ ਦੇਖੋ, ਬਹੁਤ ਹਾਰਡ ਬਹੁਤ ਹੁੰਦਾ ਹੈ। ਬਾਕੀ ਆਪਾਂ ਤਾਂ ਟਰਾਈ ਕਰਨਾ, ਕਦੀ ਨਹੀਂ ਪਹਿਲਾਂ ਲਿਆਂਦਾ ਨਾ ਕੁਛ।
ਅੱਗੇ ਤੋਂ ਨਾ ਲਿਆਇਓ ਤੁਸੀਂ ਏਦਾਂ ਦੀ ਸਬਜ਼ੀ।
ਅਤੇ ਸੋ ਇਹਨੂੰ ਤੇਲ ਤੂਲ ਹੱਥਾਂ 'ਤੇ ਲਾ ਕੇ ਅਤੇ ਕਰਦ ਵਗੈਰਾ ਲਾ ਕੇ ਫਿਰ ਕੱਟਿਓ ਹਾਰਡ ਨਾਲ ਹੀ, ਫਿਰ ਕੱਟ ਹੁੰਦਾ। ਇੰਨਾ ਕੁ ਕੱਟਿਆ ਸੀ, ਅਜੇ ਘੰਟਾ ਹੋ ਗਿਆ।
ਇਹ ਤਾਂ ਸਹੀ ਆ, ਪਹਿਲਾਂ ਛਿੱਲ ਕੇ ਨਾ ਫਿਰ ਕੱਟਿਓ। ਵੈਸੇ ਤਾਂ ਅਸੀਂ ਪਹਿਲਾਂ ਕੱਟ ਬੈਠੇ, ਫਿਰ ਦੱਸ ਬਹੁਤ ਔਖਾ।
ਜੀ ਮਿੱਤਰੋ, ਪੂਰੀ ਸਬਜ਼ੀ ਕੱਟੀ ਗਈ ਆਪਣੀ ਤੇ ਹੁਣ ਕੁੱਕਰ 'ਚ ਇਹਨੂੰ ਉਬਾਲਣਾ ਵਾ। ਤੇ ਬਹੁਤ ਔਖੀ ਕੱਟ ਹੁੰਦੀ, ਬਹੁਤ ਹਾਰਡ ਆ, ਬਹੁਤ ਹਾਰਡ।
ਇਹਨਾਂ ਦੇ ਵੀ ਕਾਚੂ ਲੱਗ ਗਿਆ, ਮੇਰੇ ਵੀ ਲੱਗ ਗਿਆ।
ਹਾਂ, ਕਰਦ ਲੱਗ ਗਈ ਥੋੜੀ ਥੋੜੀ, ਬਾਕੀ ਕੋਈ ਨਹੀਂ, ਮੇਰੇ ਤਾਂ ਰੋਜ਼ ਹੀ ਲੱਗਦੀਆਂ ਰਹਿੰਦੀਆਂ, ਕੰਮ ਹੀ ਉਹਦਾ। ਆਹ ਵਿੱਚੋਂ ਦੇ ਸਮਾਨ ਨਿਕਲਿਆ ਸਾਰਾ ਜੁਗਾੜ ਮੈਟੇ ਆ। ਆਹ ਵਿੱਚੋਂ ਡੱਬੇ ਆੜੂ ਪਤਾ ਨਹੀਂ ਕੀ ਕੀ ਨਿਕਲਿਆ। ਤੇ ਬਾਕੀ ਹੁਣ ਉਬਾਲਣਾ ਵਾ ਗੈਸ ਤੇ।
ਹੁਣ ਆਪਾਂ ਇਹਨੂੰ ਉਬਾਲਦੇ ਹਾਂ।
ਹੁਣ ਆਪਾਂ ਇਹਨੂੰ ਉਬਾਲਾਂਗੇ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ, ਫਿਰ ਮਸਾਲੇ, ਇੱਕ ਚਮਚ ਨਮਕ,
ਪਾਣੀ 'ਚ ਉਬਾਲ ਕੇ ਤੇ ਨਹੀਂ, ਮਸਾਲਾ ਨਹੀਂ, ਨਮਕ ਤੇ ਹਲਦੀ ਪਾਉਣੀ ਆ।
ਥੋੜੀ ਜਿਹੀ ਹਲਦੀ। ਹਲਦੀ ਰੀਲਾਂ ਤੇ ਨਾ ਖਤਮ ਕਰ ਦਿਓ ਜੀ, ਅਸੀਂ ਤਾਂ ਨਹੀਂ ਬਣਾਈ।
ਹਾਂਜੀ।
ਸਾਰੇ ਰੀਲਾਂ ਤਾੜ ਤਾੜ, ਗਲਾਸ 'ਚ ਹਲਦੀ, ਗਲਾਸ 'ਚ ਹਲਦੀ। ਘਰੇ ਭਾਵੇਂ ਖਾਣ ਨੂੰ ਨਾ ਲੱਭਦੀ ਹੋਵੇ, ਲੋਕਾਂ ਦਾ ਵੀ ਸਰਿਆ ਹੀ ਪਿਆ।
ਆਪਾਂ ਢੱਕਣ ਲਗਾ ਦਾਂਗੇ ਕੁੱਕਰ ਦਾ ਤੇ ਇੱਕ ਸੀਟੀ ਆਉਣ ਦਾ ਵੇਟ ਕਰਦੇ ਹਾਂ।
ਹਾਂ, ਇੱਕ ਸੀਟੀ ਮਰਵਾਉਣੀ ਕਹਿੰਦੇ ਨੇ, ਤੇ ਸੀਟੀ ਮਰਵਾ ਕੇ ਫਿਰ ਉਬਲ ਜਾਣਾ ਆਪਣਾ, ਰੈਡੀ ਸ਼ੈਡੀ ਲਾਗੇ ਹੋਣਾ ਕੰਮ।
ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਗਰਮੀ ਬਹੁਤ ਜ਼ਿਆਦਾ, ਧਿਆਨ ਰੱਖੋ। ਹਾਂਜੀ, ਫਿਰ ਆਪਾਂ ਕੱਟਣੇ ਆ ਗੰਢੇ ਥੋੜ੍ਹੇ ਧੋ ਕੇ ਤੇ ਛੋਟੇ ਛੋਟੇ।
ਤੜਕੇ ਦਾ ਸਮਾਨ।
ਤੜਕੇ ਦਾ ਸਮਾਨ, ਯਾਨੀ ਕਿ ਤੜਕੇ ਦਾ ਤੜਕਾ ਹੀ ਲਾਉਣਾ ਵਾ। ਤੇ ਛੋਟੇ ਛੋਟੇ ਟੁਕੜੇ ਕਰ ਲੈਣੇ ਆ। ਹਾਂਜੀ, ਪਿਆਜ਼ ਆਪਣੇ ਹੋ ਗਏ ਕੱਟ, ਸੋ ਛੋਟੇ ਛੋਟੇ ਟੁਕੜੇ ਕਰ ਲੈਣੇ ਆ। ਦੋ ਕੱਟ ਲਓ ਚਾਹੇ ਇੱਕ ਕੱਟ ਲਓ, ਸਬਜ਼ੀ ਦੀ ਕੁਆਂਟੀਟੀ ਦੇ ਹਿਸਾਬ ਨਾਲ। ਇੱਧਰ ਵੀ ਸੀਟੀ ਆਪਣੀ ਵੱਜਣ ਵਾਲੀ ਆ, ਕੰਮ ਲੱਗ ਗਈ ਆ। ਹਾਂਜੀ ਮਿੱਤਰੋ, ਸੀਟੀ ਵੱਜ ਚੁੱਕੀ ਆ ਤੇ ਹੁਣ ਭਾਫ ਕੱਢ ਰਹੇ ਆਪਾਂ। ਦੂਸਰੀ ਸਾਈਡ ਆਇਲ ਰੱਖਿਆ ਵਾ, ਫਰਾਈ ਕਰਨਾ ਵਾ ਕੱਢ ਕੇ ਨਾਲ ਹੀ।
ਰੱਖਿਆ, ਹੁਣ ਫਰਾਈ ਕਰਨਾ।
ਸੋ ਵਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਆ ਜੇ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿੰਨੇ ਕਿੰਨੇ ਇਹ ਸਬਜ਼ੀ ਬਣਾਈ ਆ ਤੇ ਜਿਨ੍ਹਾਂ ਨਹੀਂ ਬਣਾਈ, ਤੇ ਬਾਕੀ ਟਰਾਈ ਜ਼ਰੂਰ ਕਰਿਓ।
ਤੇ ਕੌਣ ਕੌਣ ਟਰਾਈ ਕਰੂਗਾ, ਤੇ ਟਰਾਈ ਜ਼ਰੂਰ ਕਰਕੇ ਦੇਖਿਓ।
ਕਹਿੰਦੇ ਆ ਵਧੀਆ ਬਣਦੀ ਆ, ਬਾਕੀ ਅਸੀਂ ਪਹਿਲੀ ਵਾਰੀ ਟਰਾਈ ਕਰ ਰਹੇ ਆ, ਕੋਈ ਪੱਕਾ ਪਤਾ ਨਹੀਂ, ਤੁਹਾਨੂੰ ਦੱਸਾਂਗੇ ਐਂਡ ਤੇ।
ਵੈਸੇ ਕੱਢਣਾ ਬਹੁਤ ਮੁਸ਼ਕਿਲ ਆ ਸਭ ਤੋਂ ਜ਼ਿਆਦਾ ਕੱਢਣਾ
ਹਾਂ, ਬਾਕੀ ਐਂਡ ਤੇ ਤੁਹਾਨੂੰ ਦੱਸਦੇ ਆ ਕੀ ਬਣਦਾ ਵਾ, ਹਨਾ। ਸੋ ਬਣੇ ਰਹੋ ਵਲੌਗ ਦੇ ਨਾਲ।
ਹਾਂਜੀ।
ਹਾਂਜੀ, ਕੁੱਕਰ 'ਚ ਕੱਢਣ ਤੋਂ ਬਾਅਦ 'ਚ ਕੁਝ ਇੱਦਾਂ ਹੋਣਗੇ ਤੇ ਇਹਨੂੰ ਆਪਾਂ ਠੰਡੇ ਨਹੀਂ ਕਰਨੇ ਹਨਾ, ਗਰਮ ਹੀ ਰਹਿਣ ਦੇਣੇ। ਗਰਮ ਰਹਿਣਗੇ ਤਾਂ ਛੇਤੀ ਫਿਰ ਇਹਦੇ 'ਚ ਫਰਾਈ ਹੋ ਜਾਣਗੇ।
ਬਸ ਖਾਣ ਨੂੰ ਤਾਂ ਵਧੀਆ ਲੱਗ ਰਿਹਾ।
ਬਾਕੀ ਦੇਖਦੇ ਹਾਂ ਕੀ ਬਣਦਾ। ਤੇ ਗਰਮੀ ਬਹੁਤ ਜ਼ਿਆਦਾ ਵਾ, ਫਿਰ ਵੀ ਅਸੀਂ ਲੱਗੇ ਹੋਏ ਹਾਂ ਜ਼ੋਰਾਂ ਸ਼ੋਰਾਂ ਨਾਲ। ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਤੇਲ ਨੂੰ ਗਰਮ ਹੋਣ ਤੋਂ ਬਾਅਦ 'ਚ ਨਾ ਇਹਨੂੰ ਵਿੱਚ ਫਿਰ ਸੁੱਟ ਦੇਣਾ ਵਾ ਤੇ ਫਰਾਈ ਕਰਨਾ ਹੈ, ਪੂਰਾ ਫਰਾਈ ਕਰ ਲੈਣਾ, ਕਿਉਂਕਿ ਫਰਾਈ ਹੋਈ ਚੀਜ਼ ਵਧੀਆ ਲੱਗਦੀ ਹੈ ਹਨਾ।
ਇਹਨੂੰ ਕਰਨਾ ਫਰਾਈ। ਫਰਾਈ ਕਰਨ ਤੋਂ ਬਾਅਦ ਆਪਾਂ ਫਿਰ ਇਹ ਤੋਂ ਬਾਅਦ ਆਪਾਂ ਤੜਕਾ ਲਗਾਵਾਂਗੇ।
ਚੱਲ ਕਰਦੇ ਛੇਤੀ, ਗਰਮੀ ਲੱਗੀ ਹੁਣ।
ਸਟੈਪ ਬਾय ਸਟੈਪ। ਕਾਫੀ ਔਖਾ ਸਬਜ਼ੀ ਇਹਦੀ ਖਾਣੀ।
ਤੁਸੀਂ ਮੈਨੂੰ ਨਿੰਬੂ ਪਾਣੀ ਬਣਾ ਕੇ ਪਿਲਾਓ।
ਲਓ ਵੀ ਮਿੱਤਰੋ,
ਸਾਰੀ ਪਾ ਦਾਂ ਨਾ।
ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸਬਜ਼ੀ ਵਾਲਾ।
ਇਹਦੇ ਆਪਾਂ ਪਕੌੜੇ ਬਣਾ ਕੇ ਦੇਖਾਂਗੇ ਹਨਾ ਬੇਸਣ 'ਚ, ਉਦੋਂ ਜ਼ਿਆਦਾ ਟੇਸਟੀ ਲੱਗਣੀ।
ਆ ਵੀ ਪਾ ਦੇਣਾ ਵਿੱਚ ਥੋੜ੍ਹਾ ਜਿਹਾ। ਦੇਖਦੇ ਹਾਂ ਮਿੱਤਰੋ ਕੀ ਬਣਦਾ ਇਹਦਾ, ਉਹ ਨਾ ਹੋਵੇ ਦਹੀਂ ਬਣ ਜਾਏ ਇਹਦੀ, ਕੜ੍ਹੀ ਬਣ ਜੇ।
ਬੇਲਾਂ ਦਾ ਕੜਾਹ।
ਤੇ ਮਸਾਲੇ ਮਸੂਲੇ ਬਾਅਦ ਚ ਆਪਾਂ ਐਡ ਕਰਾਂਗੇ ਇਹਦੇ 'ਚ। ਹਾਂਜੀ ਮਿੱਤਰੋ, ਇਹਨੂੰ ਫਰਾਈ ਕਰਨ ਤੋਂ ਬਾਅਦ ਚ ਬਾਹਰ ਕੱਢ ਲੈਣਾ ਫਿਰ, ਤੇ ਫਿਰ ਆਪਾਂ ਤੜਕਾ ਲਾਉਣਾ ਵਾ।
ਫਿਰ ਆਪਾਂ ਆਇਲ ਥੋੜ੍ਹਾ ਜਿਹਾ ਘੱਟ ਕਰ ਲਿਆ ਵਾ
ਘੱਟ ਕਰਨਾ ਕਿਉਂਕਿ ਜਿੰਨਾ ਕੁ ਤੜਕਾ ਲਾਉਣਾ ਆਪਾਂ ਉਸ ਅਕੋਰਡਿੰਗ। ਗੰਢੇ ਆਪਣੇ ਕੱਟੇ ਹੋਏ, ਟਮਾਟਰ ਵੀ ਪਾਉਣੇ ਆ, ਸੋ ਆਪਣੇ ਕੋਲ ਖਤਮ ਸੀ, ਮੈਨੂੰ ਪਤਾ ਨਹੀਂ ਸੀ, ਨਾ ਦੱਸਿਆ ਨਹੀਂ, ਨਹੀਂ ਤਾਂ ਲਈ ਆਉਣੇ ਸੀ। ਤੇ ਟਮਾਟਰ ਵੀ ਵਿੱਚ ਪਾ ਲਿਓ ਤਾਂ ਵਧੀਆ ਵਾ, ਅਦਰਵਾਈਜ਼ ਕੋਈ ਚੱਕਰ ਨਹੀਂ। ਤੇ ਮਸਾਲੇ ਮਸੂਲੇ ਪਾਉਣੇ।
ਪ੍ਰੋਪਰ ਤੜਕਾ ਜਿਹਾ ਜਿੱਦਾਂ ਲਾਉਂਦੇ ਆਮ ਸਬਜ਼ੀ ਨੂੰ,
ਹਾਂ, ਜਿੱਦਾਂ ਤੜਕਾ ਲਾਈਦਾ ਉੱਦਾਂ ਤੜਕਾ ਹੀ ਲਾਉਣਾ ਵਾ।
ਕੋਈ ਚੀਜ਼ ਵੀ ਐਡ ਕਰ ਸਕਦੇ ਹਾਂ ਆਪਾਂ। ਸੋ ਧਨੀਆ ਵੀ ਕਰਾਂਗੇ ਐਡ ਸੁੱਕਾ ਹੋਇਆ, ਆਪਾਂ ਆਪਣਾ ਸੁਕਾ ਕੇ ਰੱਖਿਆ ਹੋਇਆ ਸੀਗਾ ਘਰ ਦਾ, ਮੇਥਾ ਵੀ ਸੁਕਾ ਕੇ ਰੱਖਿਆ ਹੋਇਆ ਵਾ, ਇਹ ਵੀ ਐਡ ਕਰਾਂਗੇ। ਸੋ ਗਰਮੀ ਦਾ ਵੀ ਜ਼ੋਰ ਸ਼ੋਰ ਬਹੁਤ ਜ਼ਿਆਦਾ ਵਾ, ਤੇ ਦੱਸਿਓ ਨਾਲੇ ਅੱਜ ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਹੋਈ ਆ। ਆਪਣੇ ਤਾਂ ਨਹੀਂ ਹੋਈ, ਬਸ ਮੌਸਮ ਹੀ ਉਦਾਂ।
ਹਾਂ ਸੱਚ, ਅੱਜ ਬਾਰਿਸ਼ ਹੋਈ ਸੀਗੀ, ਉਹ ਸਾਰੇ ਜਣੇ ਦੱਸਿਓ ਕਿੱਥੇ ਕਿੱਥੇ ਬਾਰਿਸ਼ ਹੋਈ ਆ, ਸਾਡੇ ਤਾਂ ਹੋਈ ਸੀ। ਤੇ ਕੀਰਤ ਉੱਠ ਗਿਆ ਸੀ, ਤਾਂ ਕਰਕੇ ਜਾਣਾ ਪੈ ਗਿਆ ਉੱਧਰ, ਉਹ ਰੋਈ ਜਾਂਦਾ ਸੀ, ਤਾਂ ਕਰਕੇ ਅਸੀਂ ਕੱਟਤਾ ਸੀ ਸਾਰਾ ਕੁਝ। ਤੇ ਹੁਣ ਦੁਬਾਰਾ ਆਏ ਹਾਂ। ਇੱਦਾਂ ਪਹਿਲਾਂ ਤੜਕਾ ਲਾਉਣਾ, ਗੰਢੇ ਪਾ ਲੈਣੇ, ਫਿਰ ਨਾਲ ਹੀ ਚਲੋ ਟਮਾਟਰ ਕੱਟੇ ਹੋਣ ਤਾਂ ਟਮਾਟਰ ਵੀ ਪਾ ਲੈਣੇ, ਤਾਂ ਵਧੀਆ ਬਣ ਜਾਂਦਾ।
ਸੋ ਆਪਣੇ ਖਤਮ ਸੀਗੇ ਟਮਾਟਰ, ਮਿਰਚ ਵਗੈਰਾ।
ਆਪਣੇ ਖਤਮ ਸੀ ਤਾਂ ਕਰਕੇ ਫਿਰ ਪਾਏ ਨਹੀਂ, ਬਾਕੀ ਕੋਈ ਚੱਕਰ ਨਹੀਂ ਐਡਾ, ਪਾਉਣੇ ਹੁਣ ਤਾਂ ਪਾ ਹੀ ਸਕਦੇ, ਕਈ ਨਹੀਂ ਵੀ ਪਾਉਂਦੇ। ਇਹ ਤੋਂ ਬਾਅਦ ਪਾਉਣਾ ਆਪਣੇ ਮਸਾਲੇ ਮਸੂਲੇ ਜੇ ਥੋੜ੍ਹੇ ਥੋੜ੍ਹੇ। ਆ ਕੀ ਹੈ?
ਜੀਰਾ ਵਾ ਵੈਸੇ ਪਹਿਲਾਂ ਪਾਉਂਦੇ, ਮੈਂ ਉੱਪਰੋਂ ਪਾਉਂਦੀ, ਪਹਿਲਾਂ ਸੜ ਜਾਂਦਾ ਜ਼ਿਆਦਾ।
ਜੀਰਾ ਪਾਉਣਾ ਥੋੜ੍ਹਾ ਜਿਹਾ, ਇੱਕ ਚਮਚ ਹੀ ਪਾ ਲਿਓ, ਜ਼ਿਆਦਾ ਵੀ ਨਹੀਂ ਸਹੀ ਹੁੰਦਾ। ਤੇ ਆਹ ਹੈਗਾ ਮੇਥਰਾ ਸੁੱਕਾ ਹੋਇਆ,
ਮੇਥਾ ਨਹੀਂ ਹੈ ਵੈਸੇ, ਧਨੀਆ ਵਾ,
ਧਨੀਆ ਕੀ ਕਹਿੰਦੇ ਇਹਨੂੰ।
ਸੁੱਕਾ ਹੋਇਆ ਧਨੀਆ ਆਪਾਂ ਐਡ ਕਰਾਂਗੇ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਨਾ।
ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ, ਦੇਖੋ ਬਣਦਾ ਕਿੱਦਾਂ ਵਾ।
ਜੇ ਬਣੀ ਸਬਜ਼ੀ ਬਹੁਤ ਵਧੀਆ, ਫਿਰ ਤਾਂ ਚਲੋ ਟਰਾਈ ਕਰ ਲਾਂ ਕਰਾਂਗੇ ਔਖੇ ਸੌਖੇ ਅੱਗੇ ਵੀ।
ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਬਣੀ ਆ, ਫਿਰ ਸਾਰੇ ਜਣੇ ਟਰਾਈ ਕਰਿਓ। ਪਹਿਲਾਂ ਅਸੀਂ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ। ਲੱਗ ਵੀ ਚਿਕਨ ਦੀ ਤਰ੍ਹਾਂ ਰਹੀ ਆ ਨਾ, ਵੇਖੀ ਘਰੋਂ ਗਾਲਾਂ ਹੀ ਨਾ ਪੈ ਜਾਣ,
ਬੇਬੇ ਆਈ ਸੀਗੀ, ਪੁੱਛਦੀ ਸੀ ਕੀ ਬਣਾਉਂਦੇ, ਚਿਕਨ ਤਾਂ ਨਹੀਂ ਬਣਾਉਂਦੇ ਕਿਤੇ।
ਗਾਲਾਂ ਹੀ ਨਾ ਪੈ ਜਾਣ।
ਬਾਕੀ ਅਸੀਂ ਹੈਗਾ ਪਿਓਰ ਰਾਧਾ ਸੁਆਮੀ, ਕੁਛ ਨਹੀਂ ਖਾਂਦੇ ਪੀਂਦੇ, ਨੌਨ ਵੈਜ ਨਾ ਨਸ਼ਾ ਪਤਾ। ਫਿਰ ਨਮਕ ਪਾਉਣਾ ਇੱਕ ਚਮਚ ਇਹਦੇ 'ਚ, ਪਹਿਲਾਂ ਆਪਾਂ ਉਹਦੇ 'ਚ ਪਾਇਆ ਸੀ।
ਕਿਉਂਕਿ ਆਪਾਂ ਪਹਿਲਾਂ ਹੀ ਵੈਸੇ ਪਾ ਚੁੱਕੇ ਸੀਗੇ।
ਥੋੜ੍ਹਾ ਹੀ ਪਾ ਲਓ, ਜ਼ਿਆਦਾ ਨਹੀਂ।
ਕੀਰਤ ਵੀ ਰੋ ਗਿਆ ਹੈ ਨਾ।
ਕੀਰਤ ਫਿਰ ਰੋਣ ਲੱਗ ਗਿਆ। ਥੋੜ੍ਹੀ ਹਲਦੀ ਤੇ ਮਸਾਲਾ, ਥੋੜ੍ਹੀ ਜਿਹੀ ਮਿਰਚ ਲਾਲ।
ਮਸਾਲਾ। ਮਸਾਲਾ ਹੋਰ ਪਾ ਦਿੰਦੇ ਟੇਸਟ ਅਨੁਸਾਰ।
ਥੋੜ੍ਹੀ ਜਿਹੀ ਮਿਰਚ ਲਾਲ ਇੱਥੇ, ਬਸ ਜ਼ਿਆਦਾ ਵੀ ਨਹੀਂ ਪਾਉਣੀ।
ਤਿੱਖਾ ਤਿੱਖਾ ਜ਼ਿਆਦਾ ਥੋੜ੍ਹਾ ਲੱਗਦਾ ਵਾ।
ਫਿਰ ਇਹਨੂੰ ਆਪਾਂ ਕਰ ਲੈਣਾ ਮਿਕਸ। ਇਹਨੂੰ ਮਿਕਸ ਕਰਨ ਤੋਂ ਬਾਅਦ ਥੋੜ੍ਹੀ ਦੇਰ ਵੇਟ ਕਰਨੀ ਆ ਫਿਰ, ਹੈ ਨਾ, ਪੂਰੀ ਤਰ੍ਹਾਂ ਸੁੱਕ ਗਿਆ ਜਦੋਂ, ਤੇ ਫਿਰ ਆਪਾਂ ਆਪਣਾ ਜੁਗਾੜਮੈਂਟ ਪਾਵਾਂਗੇ।
ਥੋੜ੍ਹਾ ਪਾਣੀ ਪਾਵਾਂਗੇ ਮਸਾਲਾ ਪਾਉਣ ਤੋਂ।
ਥੋੜ੍ਹਾ ਜਿਹਾ ਮਸਾਲਾ ਤੇ ਥੋੜ੍ਹਾ ਜਿਹਾ ਪਾਣੀ।
ਸੋਚ ਲਿਓ।
ਲਓ ਜੀ, ਬਹੁਤ ਹੀ ਅੱਛੀ ਸਮੈਲ ਆ ਰਹੀ ਹੈ, ਖੁਸ਼ਬੂ। ਇਹ ਆਪਣਾ ਤੜਕਾ ਪੂਰੀ ਤਰ੍ਹਾਂ ਲੱਗ ਚੁੱਕਿਆ ਤੇ ਹੁਣ ਆਪਾਂ ਵਿੱਚ ਪਾਵਾਂਗੇ ਕਥਰ ਕਥਰ ਕਥਰ, ਪਤਾ ਨਹੀਂ ਕੀ ਕਹਿੰਦੇ, ਮੈਨੂੰ ਤਾਂ ਸੱਦਣਾ ਵੀ ਨਹੀਂ ਆਉਂਦਾ ਇਹ।
ਖੱਤੇ
ਕਤਰ ਕਤਰ ਕਹਿੰਦੇ, ਲੋਹਾ ਕਤਰ। ਸੋ ਹਾਂਜੀ, ਲੱਗ ਤਾਂ ਬਹੁਤ ਵਧੀਆ ਰਹੀ ਆ ਸਬਜ਼ੀ, ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਬਾਕੀ ਖਾ ਕੇ ਦੇਖਾਂਗੇ, ਅਜੇ ਰੋਟੀ ਬਣਾਉਣੀ ਆ।
ਸੁਬਾਹ ਹੋਈ ਪਈ ਆ, ਮੈਨੂੰ ਤਾਂ ਭੁੱਖ ਲੱਗ ਗਈ ਸਬਜ਼ੀ ਦੇਖ ਕੇ। ਦਿਖਾਓ ਉਹਦੀ ਇੱਕ ਵਾਰੀ।
ਦੇਖਣ ਦਾ ਪਤਾ ਨਹੀਂ, ਉਹਦਾ ਸਮੈਲ ਬਹੁਤ ਅੱਛੀ ਆ ਰਹੀ ਹੈ, ਪਨੀਰ ਜਿਹਾ ਲੱਗਦਾ। ਬਣਾਉਂਦੇ ਹੀ ਰਹਿਣਾ।
ਗਰਮੀ ਵੀ ਜ਼ਿਆਦਾ ਸੋ ਜਾਂਦੀ ਆ ਬਹੁਤ ਜ਼ਿਆਦਾ।
ਗਰਮੀ ਬਹੁਤ ਜ਼ਿਆਦਾ ਤੇ ਹਨੇਰਾ ਵੀ ਪੈ ਚੁੱਕਿਆ ਤੇ ਭੁੱਖ ਵੀ ਲੱਗ ਚੁੱਕੀ।
ਭੁੱਖ ਵੀ ਲੱਗ ਗਈ, ਮਨਕੀਰਤ ਵੀ ਰੋਣ ਲੱਗ ਗਿਆ। ਹੁਣ ਉਹਦੀ ਦਾਦੀ ਜੀ ਸੰਭਾਲ ਰਹੇ ਆ ਉਹਨਾਂ ਨੂੰ ਬਸ।
ਜੀ ਮਿੱਤਰੋ, ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਰੈਡੀ ਤੇ ਇਹ ਵਾਹਵਾ ਬਣਾਈ ਸੀ, ਬਣ ਥੋੜ੍ਹੀ ਜਿਹੀ ਗਈ ਤੇ ਸੁੱਕ ਗਈ ਨਾ, ਤੇ ਬਾਕੀ ਬਹੁਤ ਹੀ ਸਵਾਦਿਸ਼ਟ ਲੱਗ ਰਹੀ ਆ।
ਸੋ ਗਰਮਾ ਗਰਮ ਸਬਜ਼ੀ ਬਣ ਕੇ ਹੋ ਚੁੱਕੀ, ਬਣ ਥੋੜੀ ਜਿਹੀ ਗਈ ਕੁਛ।
ਬਾਕੀ ਹੁਣ ਰੋਟੀ ਬਣ ਰਹੀ ਆ ਆਪਣੀ, ਰੋਟੀ ਬਣੂਗੀ, ਰੋਟੀ ਦਾ ਖਾਂਦੇ ਆ, ਤੁਹਾਨੂੰ ਟੇਸਟ ਕਰਕੇ ਦੱਸਾਂਗੇ ਕਿੱਦਾਂ ਬਣੀ ਆ।
ਦੇਖਣ ਨੂੰ ਤਾਂ ਸਵਾਦਿਸ਼ਟ ਲੱਗ ਰਹੀ ਹੈ। ਮੈਂ ਤਾਂ ਨਾਲ ਨਾਲ ਚਲਦੀ ਚਲਦੀ ਨਾਲ ਨਾਲ ਨਿੰਬੂ ਪਾਣੀ ਬਣਾ ਦਿਓ।
ਤੇ ਵੈਸੇ ਤਾਂ ਬਹੁਤ ਹੀ ਵਧੀਆ ਚੈੱਕ ਕੀਤੀ ਆ ਨਾ, ਬਹੁਤ ਘੈਂਟ ਬਣੀ। ਤੇ ਨਿੰਬੂ ਪਾਣੀ ਬਣਾ ਦਿੱਤਾ ਮੈਂ ਉਹਨੇ 'ਚ, ਮੈਂ ਕਿਹਾ ਚਲ ਪਾਣੀ ਪੀ ਲਈਏ,
ਹਾਂਜੀ, ਸਬਜ਼ੀ ਬਣਾ ਰਹੇ ਸੀਗੇ ਹਨਾ।
ਗਰਮੀ ਲੱਗ ਗਈ।
ਸੋ ਹੁਣ ਮੈਂ ਤਾਂ ਸੁਬਾਹ ਰੋਟੀ ਪਈ ਆ, ਪਹਿਲਾਂ ਇਹ ਖਾਂਦੀ ਆ, ਟੇਸਟ ਕਰਕੇ ਦੇਖਦੀ ਹਾਂ ਸਬਜ਼ੀ ਕਿੱਦਾਂ ਬਣੀ ਆ।
एक गोली ਅਟੈਕਿੰਗ ਫੀਲਡ।
ਮਿੱਤਰੋ, ਰੋਟੀ ਆ ਚੁੱਕੀ ਆ ਬਣ ਕੇ, ਹੁਣ ਆਪਾਂ ਰੋਟੀ ਖਾਣ ਲੱਗੇ ਸੀ ਤੇ ਮਨਕੀਰਤ ਰੋਣ ਲੱਗ ਗਿਆ।
उसे मारने नहीं गए तो उस शॉट में भी।
ਇੱਕ ਆਪਾਂ ਇਹ ਵੋਕੀ ਟੋਕੀ ਜਿਹਾ ਲਿਆਂਦਾ ਸਪੀਕਰ ਜਿਹਨੂੰ ਕਹਿ ਦਿੰਦੇ ਆ, ਬਹੁਤ ਘੈਂਟ ਆ, ਵਧੀਆ। ਤੇ ਮੈਚ ਚੱਲ ਰਿਹਾ, ਨਾਲ ਨਾਲ ਮੈਂ ਮੈਚ ਦੇਖ ਰਿਹਾ ਤੇ ਨਾਲ ਨਾਲ ਅਸੀਂ ਰੋਟੀ ਖਾਣ ਲੱਗੇ ਹਾਂ ਹੁਣ।
गेंद की क्लास से खेल राहुल ऐसे दिखा कि ऑब्वियसली पूरी गेंद थी, ज्यादा शॉर्ट थी, रोम बहुत ज्यादा था, हल्की।
ਤੇ ਦੱਸਦੇ ਹਾਂ ਤੁਹਾਨੂੰ ਸਬਜ਼ੀ ਕਿੱਦਾਂ ਬਣੀ ਟੇਸਟ ਕਰਕੇ। ਹਾਂਜੀ ਮਿੱਤਰੋ, ਰੋਟੀ ਖਾ ਰਹੇ ਹਾਂ, ਸਬਜ਼ੀ ਬਣ ਚੁੱਕੀ ਆ, ਬਹੁਤ ਹੀ ਸਵਾਦ ਬਣੀ, ਸਾਰੇ ਜਣੇ ਜ਼ਰੂਰ ਟਰਾਈ ਕਰਿਓ।
ਬਹੁਤ ਬਹੁਤ ਜ਼ਿਆਦਾ ਟੇਸਟੀ ਬਣੀ।
ਇਹਨਾਂ ਨੇ ਮਾਨ ਸ਼ਖਸੀਅਤ ਨੇ ਬਣਾਈ ਆ ਤੇ ਬਹੁਤ ਹੀ ਘੈਂਟ ਬਣੀ ਆ, ਸਾਰੇ ਜਣੇ ਜ਼ਰੂਰ ਟਰਾਈ ਕਰਿਓ। ਮਿਲਦੇ ਆ ਆਪਾਂ ਅਗਲੇ ਵਲੌਗ 'ਚ।